ਇਹ ਮੰਦਿਰ ਆ ਜੀ ਜਿਹੜਾ ਥੱਲੇ ਦਿਖਦਾ ਹੁੰਦਾ, ਬਹੁਤ ਪੁਰਾਣਾ, ਤੇ ਇੱਥੇ ਸਿਆਲ ਦੇ ਚ ਇੱਕ ਮਹੀਨਾ ਹੁੰਦਾ, ਜਨਵਰੀ ਫਰਵਰੀ ਦੇ ਸ਼ਾਇਦ, ਉਦੋਂ ਕਿ ਇੱਥੇ ਬਹੁਤ ਪ੍ਰੋਗਰਾਮ ਹੁੰਦਾ ਹੈ, ਦੋ ਤਿੰਨ ਦਿਨ ਰਹਿੰਦਾ। ਸੋ ਇਹ ਸਾਰਾ ਜਿਹੜਾ ਹੈਗਾ ਆ, ਇਹ ਲੰਗਰ ਉੱਪਰ ਆਇਆ ਸੀ ਉਹ ਵੀ, ਤੇ ਆਹ ਜਿਹੜਾ ਪਿੰਡ ਆ ਸਾਰਾ ਪਿੰਡੌਰ ਪਿੰਡ ਆ, ਪਿੰਡੌਰ ਗਾਉਂ ਇਹਨੂੰ ਆਂਦੇ ਆ। ਇੱਥੇ ਕੋਈ ਨਹੀਂ ਰਹਿੰਦਾ, ਇੱਥੇ ਸਿਰਫ ਰਹਿੰਦੇ ਆ ਜਦੋਂ ਬਰਫ਼ ਹਟ ਜਾਂਦੀ, ਕਿਉਂਕਿ ਇਹਨਾਂ ਜਗ੍ਹਾ ਤੇ ਬਹੁਤ ਜ਼ਿਆਦਾ ਬਰਫ਼ ਹੁੰਦੀ ਹੈ ਜਨਵਰੀ ਫਰਵਰੀ ਦੇ ਵਿੱਚ। ਠੀਕ ਹੈ ਜੀ। ਸੋ ਰੇੜ ਬਹੁਤ ਜ਼ਿਆਦਾ ਆ ਰਹੀ, ਯਾਨੀ ਕਿ ਉੱਪਰ ਜਾਣ ਵਾਸਤੇ ਇਹ ਰਸਤੇ 'ਤੇ ਚੜ੍ਹਾਈ ਬਹੁਤ ਜ਼ਿਆਦਾ ਹੈ। ਚੜ੍ਹਾਈ ਜਿਹੜਾ ਮੈਂ ਤੇ ਇਹ ਕਹੂੰਗਾ ਪੁਲ ਤੋਂ ਥੱਲੇ ਦਾ ਰਸਤਾ ਨਾ, ਜਿੰਨਾ ਚਿਰ ਉਹ ਚੱਲਦਾ ਰਸਤਾ ਉਂ ਦੀ ਆਓ, ਜਦੋਂ ਰਸਤਾ ਬੰਦ ਹੋ ਗਿਆ ਫਿਰ ਭਾਵੇਂ ਇੱਧਰ ਦੀ ਆ ਜਾਓ, ਕੋਈ ਚੱਕਰ ਨਹੀਂ। ਸੋ ਇਹ ਸਾਰਾ ਇਹ ਮੰਦਿਰ ਦਾ ਰਸਤਾ, ਇਹ ਮੰਦਿਰ ਹੈਗਾ ਇਹ ਵਾਲਾ। ਸ਼ਾਇਦ ਤੁਸੀਂ ਕੁਛ ਬਲੌਗਾਂ ਦੇ ਵਿੱਚ ਇਹ ਮੰਦਿਰ ਦੇਖਿਆ ਹੋਵੇ। ਨਾਲ ਇੱਕ ਮੰਦਿਰ ਦਾ ਇਹ ਹੈਗਾ ਇੱਥੇ, ਠੀਕ ਹੈ ਜੀ। ਇਹ ਮੰਦਿਰ ਜ਼ਿਆਦਾਤਰ ਉਦੋਂ ਇਸਤੇਮਾਲ, ਮਤਲਬ ਇੱਥੇ ਪੂਜਾ ਹੁੰਦੀ ਆ ਜਦੋਂ ਉੱਪਰ ਮੰਦਿਰ ਬੰਦ ਹੋ ਜਾਂਦਾ ਨਾ, ਹੇਮਕੁੰਟ ਸਾਹਿਬ ਦੇ ਲਾਗੇ ਜਿਹੜਾ ਮੰਦਿਰ ਆ, ਫਿਰ ਉੱਥੋਂ ਇੱਥੇ ਲੈ ਆਉਂਦੇ ਆ, ਪੂਜਾ ਕਰਦੇ ਆ। ਠੀਕ ਹੈ ਜੀ। ਤੇ ਉਹ ਨਾਲ ਨਾਲ ਮੈਂ ਆਪ ਜੀ ਨੂੰ ਦੱਸ ਹੀ ਜਾਂਦਾ ਵੀ ਇੱਧਰ ਕਿਹੜੇ ਕਿਹੜੇ ਪਿੰਡ ਪੈਂਦੇ ਆ। ਜਦੋਂ ਆਪਾਂ ਗੋਬਿੰਦ ਘਾਟ ਸਾਹਿਬ ਤੋਂ ਚੱਲਦੇ ਆ, ਸਭ ਤੋਂ ਪਹਿਲਾਂ ਚਾਰ ਕਿਲੋਮੀਟਰ ਤੇ ਆਉਂਦਾ ਆ ਪਿੰਡ ਭੂਲਣਾ। ਠੀਕ ਹੈ ਜੀ। ਉੱਥੋਂ ਤੱਕ ਆਪਾਂ ਨੂੰ ਟੈਕਸੀ ਲੈ ਕੇ ਆਉਂਦੀ ਆ। ਪੂਲਣਾ ਤੋਂ ਅੱਗੇ ਆਉਂਦਾ ਆ ਜੰਗਲ ਚੱਟੀ। ਠੀਕ ਹੈ ਜੀ। ਉਹ ਪੈਦਲ ਰਸਤੇ ਤੇ ਆਉਂਦਾ। ਜੰਗਲ ਚੱਟੀ ਤੋਂ ਅੱਗੇ ਆਉਂਦਾ ਇਹ ਵਾਲਾ ਪਿੰਡ ਪਿੰਡੌਰ। ਪਿੰਡੌਰ ਤੋਂ ਅੱਗੇ ਆਉਂਦਾ ਜੀ ਕਾਂਜਲਾ ਹੈਲੀਪੈਡ। ਠੀਕ ਹੈ ਜੀ। ਫਿਰ ਆਉਂਦਾ ਘਾਗਰੀਆ ਗੋਬਿੰਦ ਧਾਮ ਗੁਰਦੁਆਰਾ ਸਾਹਿਬ। ਫਿਰ ਆਉਂਦਾ ਅੱਗੇ ਜਾ ਕੇ ਜਿੱਥੇ ਉਹ ਹੈਗਾ ਆ ਗਲੇਸ਼ੀਅਰ ਸ਼ੁਰੂ ਹੁੰਦਾ, ਉਹ ਹੈਗਾ ਕਿ ਹਿਮਕੋਟੀ ਇਸ ਤਰ੍ਹਾਂ ਕਰਕੇ ਕੁਛ ਆ। ਤੇ ਉਸ ਤੋਂ ਅੱਗੇ ਸ੍ਰੀ ਆਉਂਦਾ ਸ੍ਰੀ ਹੇਮਕੁੰਟ ਸਾਹਿਬ। ਸੋ ਇਹ ਜਿਹੜੇ ਵਿੱਚ ਵਿੱਚ ਕੋਈ ਜਗ੍ਹਾ ਦੇ ਨਾਮ ਆ, ਉਹ ਇਸ ਤਰ੍ਹਾਂ ਹੀ ਜਿਹੜੇ ਮੈਂ ਤੁਹਾਨੂੰ ਹੁਣੇ ਹੁਣੇ ਦੱਸੇ ਆ। ਠੀਕ ਹੈ ਜੀ। ਸੋ ਸੰਗਤਾਂ ਆ ਰਹੀਆਂ ਅੱਗੋਂ। ਇੱਥੇ ਪੰਜਾਹ ਰੁਪਏ ਦੀ ਛੱਲੀ ਆ ਤੇ ਚਾਲੀ ਰੁਪਏ ਦੀ। ਤੇ ਸੋ ਤੋ
अच्छा जी, हाँ जी, हाँ जी, हाँ जी, खाओ।
ਲੈ ਲਾ। ਤੇ ਮਤਲਬ ਇਹ ਜਿਹੜੀ ਛੱਲੀ ਆ ਨਾ,
अच्छा जी, आपका आपका शुभ यात्रा सफल होना, आपके घर में भगवान की वास होना।
हाँ हाँ हाँ।
दस रुपये ले जाओगे?
आप कहाँ नेपाल के रहने वाले हो?
नेपाल में नहीं।
सभी नेपाल के बंदे?
हाँ, दस रुपये ले।
ठीक है ठीक है। नेपाल में कौन सा डिस्ट्रिक्ट है कोई?
अरे नेपाल में कई ऐसे है, नेपाल में गरीबी है।
हाँ नहीं, जैसे वहाँ काठमांडू है और कुछ इलाके हैं।
अच्छा, काठमाडौँ है, पचहत्तर जिला है, छिहत्तर जिला है, आ, तो, तो, सात सौ प्रदेश है अभी अभी।
हाँ हाँ, ਠੀਕ ਹੈ ਠੀਕ ਹੈ ਠੀਕ ਹੈ। ਸੋ ਜਿਹੜੀਆਂ ਛੱਲੀਆਂ ਇਹ ਉਬਾਲੀਆਂ ਹੋਈਆਂ ਨੇ, ਉਬਾਲ ਕੇ ਖਾ, ਬਹੁਤ ਵਧੀਆ ਬਣੀਆਂ।
हाँ, अच्छा अच्छा जी, हाँ हाँ हाँ।
ਠੀਕ ਹੈ ਜੀ। ਗਿਆ ਸੀ ਉਹ ਮੰਦਿਰ ਦਾ ਨਾਮ ਕੀ ਸੀ, ਉਹ ਜਿਹੜਾ ਮੰਦਿਰ ਸੀ ਇਹ ਇੱਧਰ?
कुखुराको भुट्टा खाने फेर यो चालिसमै छ।
ਤੋ ਇਹ ਭਾਈ ਸਾਹਿਬ ਨੂੰ ਪੁੱਛਿਆ ਤੇ ਕਹਿੰਦੇ ਕਿ ਉਹਦਾ ਮੰਦਿਰ ਦਾ ਨਾਮ ਹੈਗਾ ਨੰਦਾ ਦੇਵੀ ਮੰਦਿਰ। ਸੋ ਇਹ ਰਸਤਾ ਜਿਹੜਾ ਪੁਲ ਤੋਂ ਥੱਲੇ ਨੂੰ ਜਾ ਰਿਹਾ ਹੈ, ਇਹ ਦੇਖੋ ਟੀ ਜੰਕਸ਼ਨ ਜਿਹਾ ਆ ਗਿਆ, ਜਿਸ ਤਰ੍ਹਾਂ ਵੀ ਵਾਈ ਸ਼ੇਪ ਹੁੰਦੀ ਨਾ, ਵਾਈ ਸ਼ੇਪ, ਵੀ ਸ਼ੇਪ। ਠੀਕ ਹੈ ਜੀ, ਵਾਈ ਸ਼ੇਪ ਆ।
ਸੋ ਤੁਹਾਨੂੰ ਦਿਖਾਣਾ, ਇਹ ਇਸ ਤਰ੍ਹਾਂ ਬਣਿਆ। ਇਹ ਆ ਰਿਹਾ ਗੋਬਿੰਦ ਘਾਟ ਤੋਂ, ਇਹ ਜਾ ਰਿਹਾ ਗੋਬਿੰਦ ਧਾਮ ਨੂੰ, ਤੇ ਜਿਹੜਾ ਇਹ ਪੁਲ ਦੇ ਥੱਲੇ ਹੋਣੀ, ਤੇ ਜਿਹੜਾ ਇਹ ਰਸਤਾ ਹੈ ਇਹ ਵੀ ਗੋਬਿੰਦ ਧਾਮ ਨੂੰ ਜਾ ਰਿਹਾ, ਪਰ ਇਹ ਉੱਪਰੋਂ ਦੀ ਪੁਲ ਦੀ ਜਾਂਦਾ, ਇਹ ਥੱਲੇ ਆਉਂਦੀ। ਸੋ ਜਾਣ ਵਾਸਤੇ ਇਹ ਰਸਤਾ ਮੈਨੂੰ ਤਾਂ ਠੀਕ ਲੱਗਾ, ਆਉਣ ਵਾਸਤੇ ਆਹ ਰਸਤਾ ਠੀਕ ਲੱਗਾ। ਮੈਂ ਪਹਿਲਾਂ ਵੀ ਛੇ ਸੱਤ ਯਾਤਰਾ ਕਰ ਲਈਆਂ, ਪਰ ਇਹ ਨਹੀਂ ਮੇਰਾ ਪਹਿਲੀ ਵਾਰੀ ਐਕਸਪੀਰੀਅੰਸ ਆ। ਇਹ ਤੇ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਪੁਲ ਬਣ ਕੇ ਤਿਆਰ ਹੋਇਆ ਇਹ ਰਸਤਾ, ਇਹ ਪੁਰਾਣਾ ਰਸਤਾ ਤਾਂ ਵਧੀਆ ਹੈ, ਨਾਲੇ ਸੌਖਾ। ਸੋ ਇੱਥੇ ਆ ਵੇਖੋ ਦੁਕਾਨਾਂ ਵੀ ਹੈਗੀਆਂ, ਸੋ ਪਛਾਣ ਰੱਖੋ। ਬਾਕੀ ਤੁਹਾਨੂੰ ਅਸੀਂ ਤੇ ਸਲਾਹ ਦੇ ਸਕਦੇ ਹਾਂ, ਤੁਹਾਡਾ ਜਿਸ ਤਰ੍ਹਾਂ ਮਨ ਕਰੇ। ਬਾਕੀ ਜਿੰਨਾ ਮੈਡੀਕਲ ਸੇਵਾ ਵਗੈਰਾ ਲੈਣੀ ਉਹ ਇੱਧਰ ਜਾ ਸਕਦੇ ਆ, ਬਾਕੀ ਇੱਧਰ ਜਾ ਸਕਦੇ ਆ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗੇ ਸੋ ਕਰ ਲਓ ਜੀ। ਠੀਕ ਆ ਜੀ। Waheguru ji ਕਾ Khalsa, Waheguru ji ਕੀ ਫਤਿਹ।
Waheguru ji ਕੀ ਫਤਿਹ।
ਸੋ ਸਾਧ ਸੰਗਤ ਜੀ, ਕਿੱਥੋਂ ਆਏ ਤੁਸੀਂ?
ਅਸੀਂ ਆਏ
भाई
ਆਪ ਕਹਾਂ ਕਹਾਂ ਸੇ ਆਏ ਆਪ ਲੋਗ?
हम आए हैं मेरठ से,
कोई मेरठ से, कोई
मेरठ से आए हो आप?
मेरठ से, मुजफ्फरनगर से, बुलंदशहर, सोनीपत,
बुलंदशहर से है।
ठीक है। आप पहली दफा आए या पहले पहले, पहली दफा आए हो?
पानीपत डिस्ट्रिक्ट हरियाणा। पहली दफा आए हैं। हाँ जी, बहुत अच्छा लगा।
कैसा लगा एक्सपीरियंस? मतलब आप नीचे जा रहे हो आप गोविंद घाट को?
अब नीचे गोविंद घाट जा रहे हैं, वहाँ से ऋषिकेश जाएंगे, ऋषिकेश से फिर अपने अपने घर हो जाएंगे।
ठीक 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 है। और कुछ यात्रा के रिलेटेड कुछ बोलना आपको?
कोई दिक्कत नहीं है, बढ़िया सफल यात्रा हुई है, सुंदरता है, बढ़िया मजा आ गया।
आओ संगत आओ, बढ़िया है, मजा आ रहा है। सब आना चाहिए एक बारी लाइफ में।
हाँ हाँ, मैं ना जो एक एक बार आ जाता है ना उसका तो बार बार आने को दिल करता है।
दोबारा फिर आएंगे अगर वाहेगुरु महाराज बुलाएंगे,
हाँ जी हाँ
गुरु गोविंद सिंह जी बुलाएंगे तो दोबारा फिर आएंगे, कभी ना कभी
गोविंद सिंह महाराज दसवें पिता अगर बुलाएंगे तो जरूर आएंगे।
हाँ जी हाँ जी
दोबारा भी फिर आएंगे।
हाँ जी हाँ जी हाँ जी। ਸੋ Waheguru ji ਕਾ Khalsa, Waheguru ji ਕੀ ਫਤਿਹ।
Waheguru ji ਕੀ ਫਤਿਹ।
ਬਹੁਤ ਭੈਣ ਜੀ ਹੁਣੀ ਮਿਲੇ ਨੇ। ਭੈਣ ਜੀ ਹੁਣੀ ਕਿੱਥੋਂ ਆਏ ਭੈਣ ਜੀ ਤੁਸੀਂ?
ਅਸੀਂ ਦਿੱਲੀ ਤੋਂ ਆਏ ਹਾਂ।
ਦਿੱਲੀ ਤੋਂ ਆਏ ਜੇ।
ਹਾਂਜੀ।
ਠੀਕ ਹੈ, ਪਹਿਲੀ ਵਾਰੀ ਆਏ ਤੁਸੀਂ?
ਹਾਂਜੀ, ਪਹਿਲੀ ਵਾਰ ਆਏ ਹਾਂ।
ਤੇ ਕਿਸ ਤਰ੍ਹਾਂ ਰਹੀ ਯਾਤਰਾ ਆਪਣੀ?
ਬਹੁਤ ਅੱਛੀ ਰਹੀ, ਮਹਾਰਾਜ ਦੇ ਦਰਸ਼ਨ ਅੱਛੇ ਹੋ ਗਏ, ਖੁੱਲੇ ਦਰਸ਼ਨ ਹੋਏ ਨੇ।
ਹਾਂਜੀ।
ਬਹੁਤ ਅੱਛਾ ਮੌਸਮ ਰਿਹਾ ਹੈ।
ਤੇ ਬਾਕੀ ਥੋੜਾ ਰਹਿ ਗਿਆ ਥੱਲੇ, ਆਪਾਂ ਪਹੁੰਚ ਰਹੇ ਹਾਂ ਥੱਲੇ ਗੁਰਦੁਆਰਾ ਸ੍ਰੀ ਗੋਬਿੰਦ ਘਾਟ ਤੇ।
ਹਾਂਜੀ, ਥੋੜ੍ਹਾ ਜਿਹਾ ਰਹਿ ਗਿਆ। ਹਾਂਜੀ ਹਾਂਜੀ।
ਸੋ ਭੈਣ ਜੀ Waheguru ji ਕਾ Khalsa, Waheguru ji ਕੀ ਫਤਿਹ।
Waheguru ji ਕਾ Khalsa.
ਸੋ ਇਸ ਤਰ੍ਹਾਂ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਆ ਰਹੇ ਨੇ ਹੌਲੀ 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 ਪੈਰ ਪੁੱਟਦੇ ਹੋਏ।
ਉਹਦੇ ਵੀਡੀਓ ਬਣਾਉਣ ਦੇ, ਉਹਨਾਂ ਨਾਲ ਗੱਲ ਜਾਂ ਉਹਨਾਂ ਨਾਲ ਗੱਲ ਕਰਕੇ ਦੱਸ ਕਿੱਦਾਂ ਦਾ ਰਿਹਾ ਦਾਦੇ ਉਹਨਾਂ ਨੇ ਉਹ ਦੇਣੀ ਫਿਰ।
ਤੇ ਸੋ ਇਸ ਤਰ੍ਹਾਂ ਹੌਲੀ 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 ਬੱਚੇ ਆਉਂਦੇ।
ਇਹ ਦੇਖੋ ਪਾਇਲਟ ਵਾਲੇ, ਉਹਨਾਂ ਮੈਂ ਪਾਇਲਟ ਬਣਨਾ।
ਕਿਆ ਨਾਮ ਹੈ ਬੇਟਾ ਆਪਕਾ?
ਦੱਸ ਦੇ ਕੀ ਬਣਨਾ ਵੱਡਾ?
ਜਸ਼ਨਪ੍ਰੀਤ ਕੌਰ।
ਜਸ਼ਨਪ੍ਰੀਤ ਕੌਰ।
ਹਾਂਜੀ।
ਤੁਹਾਡਾ ਕੀ ਨਾਮ ਹੈ? ਅੰਗਦ। ਤੇ ਕਿੰਨੀ ਉਮਰ ਹੈਗੀ ਤੁਹਾਡੀ?
ਹਾਂਜੀ, ਨੌ ਸਾਲ।
ਪਹਿਲੀ ਵਾਰੀ ਆਏ ਤੁਸੀਂ?
ਹਾਂਜੀ।
ਕੀ ਦੱਸ
ਤੇ ਤੁਸੀਂ, ਤੁਹਾਡੀ ਕਿੰਨੀ ਉਮਰ ਆ?
ਪਹਿਲੇ
ਚਲੋ
ਛੇ ਸਾਲ, ਛੇ ਸਾਲ।
ਹੈਲੀਕਾਪਟਰ ਕਿੱਦਾਂ ਚਲਾਉਂਦੇ ਉਹ ਦੱਸ ਦੇ।
ਛੇ ਸਾਲ। ਤੇ ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਫਸਟ ਚ ਹੋਣ ਲੱਗਾ।
ਫਸਟ ਚ ਹੋ ਚੱਲਿਆ, ਚਲੋ ਸ਼ੁਕਰ ਆ।
ਉਹਨਾਂ ਨੂੰ ਪੁੱਛਿਆ ਹੈਲੀਕਾਪਟਰ ਚਲਾਇਆ ਕੱਲ?
ਕਿਸ ਤਰ੍ਹਾਂ ਕੀ ਆ?
ਹੈਲੀਕਾਪਟਰ ਤੇ ਐਸੀ ਚਲਾਇਆ ਸੀ?
ਕੱਲ ਹੈਲੀਕਾਪਟਰ ਚਲਾਇਆ ਸੀ ਤੁਸੀਂ?
ਕਿੱਦਾਂ ਚਲਾਉਂਦਾ ਦੱਸ, ਆ ਡੰਡਾ ਫੜ ਦੱਸ, ਦੱਸ ਇਹਨਾਂ ਕਿੱਦਾਂ ਚੱਲਦਾ ਉਧਰ ਦੱਸ ਨਾ, ਫਿਰ ਡੰਡਾ ਫੜ ਕੇ ਦੱਸਣਾ ਚੱਲ ਇੱਦਾਂ ਕਰ।
ਕਿਸ ਤਰ੍ਹਾਂ ਚਲਾਉਂਦਾ ਸੀ? ਕਿੱਦਾਂ ਚੱਲਦਾ ਸੀ? ਅੱਛਾ ਅੱਛਾ, ਇਸ ਤਰ੍ਹਾਂ ਚਲਾਉਂਦੇ ਸੀ। ਠੀਕ ਹੈ ਠੀਕ ਹੈ, ਚਲੋ ਫਿਰ ਆ ਜਾਓ ਅੱਗੇ। ਸੋ ਇਸ ਤਰ੍ਹਾਂ ਹੀ ਵਧੀਆ ਵਧੀਆ ਯਾਤਰਾ ਸੰਗਤ ਕਰਦੀ ਜਾਵੇ। ਸੋ ਇਹ ਵੀ ਵੇਖੋ ਬੱਚਾ ਛੋਟਾ ਜਿਹਾ ਨਾਲ ਇਹਨਾਂ ਦੇ। ਸੋ ਚੱਲਦੇ ਅੱਗੇ। ਸਭ ਸੰਗਤਾਂ ਇਸ ਤਰ੍ਹਾਂ ਹੀ ਆਰਾਮ ਨਾਲ ਭੱਜੇ ਜਾ ਰਹੇ ਨੇ ਬੱਚੇ, ਕੋਈ ਔਖਾ ਨਹੀਂ ਹੈਗਾ ਰਸਤਾ ਵੇਖੋ। ਠੀਕ ਆ।
ਅੰਕਲ, ਇੱਧਰ ਨੂੰ ਹੋ ਜਾ।
ਸੋ ਇਹਨਾਂ ਦੇ ਵੀ ਕਰ ਲਓ ਗੱਲ। ਵੇਖੋ ਪੰਜਾਹ ਪੰਜਾਹ ਕਿਲੋ ਭਾਰ ਚੁੱਕਦੇ ਆ, ਕਿਸੇ ਦਾ ਪੰਜਾਹ ਕਿਲੋ, ਕਿਸੇ ਦਾ ਤੀਹ ਕਿਲੋ, ਕਿਸੇ ਦਾ ਅੱਸੀ ਕਿਲੋ।
ਆਪਣਾ G S vlogger P B zero two.
G S global.
G S Blogger.
ਹਾਂਜੀ ਹਾਂਜੀ, ਮੈਂ ਇੱਕ ਮਿੰਟ ਦਿਖਾ ਦੇਣਾ ਤੁਹਾਨੂੰ।
ਮੈਂ ਕਿਹਾ ਇਹਦੀ ਵੀਡੀਓ ਆਣੀ ਨਾ ਦੇਖਣ।
ਉਹ ਗੱਲ ਹੁਣ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਦੇਖੋ ਕਿੰਨਾ ਭਾਰ ਚੁੱਕਿਆ ਤੇ ਉੱਪਰ ਲੈ ਕੇ ਜਾ ਰਹੇ ਨੇ। ਦੇਖੋ, ਤੇ ਆਪਾਂ ਆਪਣਾ ਆਪਣਾ ਲੈ ਕੇ ਨਹੀਂ, ਆਪਣਾ ਆਪ ਲੈ ਕੇ ਨਹੀਂ ਤੁਰ ਸਕਦੇ। ਠੀਕ ਹੈ ਜੀ, ਆਪਣੇ ਕੋਲ ਆਪਣਾ ਆਪ ਲੈ ਕੇ ਨਹੀਂ ਤੁਰਿਆ ਜਾ ਰਿਹਾ। ਤੇ ਇਹ ਵੇਖੋ ਕਿੰਨਾ ਕਿੰਨਾ ਭਾਰ ਚੁੱਕ ਕੇ ਜਾ ਰਹੇ ਨੇ। ਹੂੰ ਮੈਂ ਕਿਹਾ ਵਾਸ਼ਿੰਗ ਮਸ਼ੀਨ ਆ ਵੋਲਟਾਸ ਦੀ, ਕਿੰਨਾ ਕਿੰਨਾ ਭਾਰ ਚੁੱਕ ਕੇ ਲੈ ਜਾਂਦੇ ਆ। ਤੇ ਆਪਾਂ ਆਨੇ ਆ ਵੀ ਆਪਾਂ ਘੋੜਾ ਹੀ ਕਰ ਲਈਏ, ਘੋੜਾ ਹੀ ਸਹੀ ਰਹੂਗਾ। ਉਹ ਸੰਗਤਾਂ ਜਾ ਰਹੀਆਂ ਥੱਲੇ ਨੂੰ, ਪਰ ਇਹ ਤੇ ਵੀ ਭਰਾ ਘੋੜੇ ਤੇ ਬਹਿਣਾ ਬਹੁਤ ਔਖਾ ਜੇ, ਸਾਰਾ ਸਰੀਰ ਹਿਲਾ ਘੱਤਤਾ। ਸੋ ਆਪਣੇ ਨਾਲ ਦੇ ਸਾਥੀ ਜਿਹੜੇ ਕੱਲ ਆਪਣੇ ਨਾਲ ਗਿਆ ਸੀ, ਨਾਲ ਸ਼ਹਿਰ ਤੁਹਾਨੂੰ ਯਾਦ ਕਰ ਗਿਆ, ਸੋਨੂ ਸੀ ਤੇ ਉਹਦੇ ਨਾਲ ਦੇ ਸੀ ਸਾਰੇ। ਆਹ ਵੀਰ ਬੜੇ ਸ਼ਾਰਟਕਟ ਮਾਰਦਾ ਸੀ ਤੇ ਆਹ ਉਹਦੀ ਕਾਪੀ ਸੀ ਨਾਲ। ਬਾਕੀ ਸਾਰੀ ਸੰਗਤ ਤੁਸੀਂ ਦੇਖ ਲਈ ਹੋਣੀ ਹੈ, ਸਾਰੇ ਆਪਣੇ ਨਾਲ ਸੀ ਕੱਲ ਵੀ।
Waheguru ji, Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਕੀ ਐਕਸਪੀਰੀਅੰਸ ਤੇ ਆਪਾਂ ਇਹਨਾਂ ਦਾ ਪੁੱਛ ਹੀ ਲਿਆ ਸੀ ਕਿਵੇਂ ਦਾ। ਬਾਕੀ ਆਪਣੇ ਨਾਲ ਹੀ ਗਏ, ਆਪਣੇ ਨਾਲ ਹੀ ਆਏ, ਸਾਰੀ ਸੰਗਤ ਇਹਨਾਂ ਯਾਤਰਾ ਕੀਤੀ ਆ। ਤੇ ਸੋ ਚੱਲਦੇ ਹਾਂ ਹੁਣ ਅੱਗੇ। ਕਿਸੇ ਕਹਿਣਾ ਵੀਰ ਨੇ ਕੁਛ?
ਬਸ ਜੀ ਬਸ, ਧੰਨਵਾਦ।
ਚੜ੍ਹਦੀ ਕਲਾ ਸਾਰਿਆਂ ਦੀ,
ਕੀ ਹਾਲ ਆ ਦੋਸਤੋ?
ਚੜ੍ਹਦੀ ਕਲਾ ਸਾਰਿਆਂ ਦੀ।
ਚੜ੍ਹਦੀ ਕਲਾ ਜੀ।
ਠੀਕ ਹੈ ਜੀ, ਠੀਕ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ Akal. ਬਾਬਾ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਕਿੱਥੋਂ ਆਈਆਂ, ਆਪਣਾ ਕਿਹੜਾ ਇਲਾਕਾ ਜੇ?
ਸੰਗਤ ਆਪਣਾ ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ। ਤੇ ਪਹਿਲਾਂ ਵੀ ਆਏ ਕਦੀ ਕਿ ਜਾਂ ਪਹਿਲੀ ਯਾਤਰਾ ਜੇ?
ਆਪਾਂ ਨੂੰ ਕਈ ਯਾਤਰਾ ਹੋ ਗਈ ਆਉਂਦੇ ਨੂੰ, ਦਰਜਨਾਂ ਦਸ ਪੰਦਰਾਂ ਸਾਲ।
ਅੰਦਾਜ਼ਨ ਤੇ ਕਿੰਨੀਆਂ ਕੁ ਹੋ ਗਈਆਂ ਹੋਣਗੀਆਂ? ਦਸ ਪੰਦਰਾਂ ਸਾਲ ਹੋ ਗਏ ਆ।
ਹਾਂ,
ਠੀਕ ਆ ਜੀ। ਤੇ ਬਾਕੀ ਤੁਸੀਂ ਉੱਪਰੋਂ ਆ ਰਹੇ ਜੇ ਤੇ ਕਿਸ ਤਰ੍ਹਾਂ ਦਾ ਰਿਹਾ ਆਪਣਾ ਐਕਸਪੀਰੀਅੰਸ ਜਾਂ ਯਾਤਰਾ ਬਾਰੇ ਕੁਝ ਕਹਿਣਾ ਚਾਹੋ?
ਬਹੁਤ ਨਾ ਵੀਰੇ, ਜਦ ਤੋਂ ਆ ਰਹੇ ਹਾਂ ਬਹੁਤ ਵਧੀਆ ਵਧੀਆ ਯਾਤਰਾ ਕੀਤੀ ਹੈ।
ਹਾਂਜੀ
ਜਦ ਤੋਂ ਕਦੇ ਕੋਈ ਰੁਕਾਵਟ ਨਹੀਂ, ਕੁਛ ਨਹੀਂ।
ਹਾਂਜੀ, ਵਧੀਆ ਰਹੀ।
ਹਾਂ, ਵਧੀਆ ਯਾਤਰਾ ਕਰਦੇ
ਹਾਂਜੀ, ਹੋਰ ਕੁਛ?
ਨਾ ਕੋਈ ਨੂੰ ਆਪਾਂ ਨੂੰ ਉਹ ਨਹੀਂ ਹੋਇਆ ਹੈਗਾ, ਸਭ ਚੜ੍ਹਦੀ ਕਲਾ 'ਚ ਰਿਹਾ ਕੰਮ।
ਚੜ੍ਹਦੀ ਕਲਾ ਸਭ। ਆਪਾਂ ਦੋ ਤਿੰਨ ਦਿਨ ਆਪਣੇ ਨਾਲ ਹੀ ਆਉਂਦੇ ਜਾਂਦੇ ਰਹੇ ਆ, ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਮਿਲਿਆ, ਤੁਹਾਡਾ ਵੀ ਐਕਸਪੀਰੀਅੰਸ ਪੁੱਛ ਹੀ ਲਈਏ ਯਾਤਰਾ ਦਾ ਕਿਸ ਤਰ੍ਹਾਂ।
ਜ਼ਰੂਰ ਜ਼ਰੂਰ।
ਹਾਂਜੀ Khalsa ਜੀ, ਠੀਕ ਆ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਹਾਂਜੀ, ਚੜ੍ਹਦੀ ਕਲਾ।
ਮਹਾ Waheguru ji ਕੀ ਫਤਿਹ।
ਠੀਕ ਆ ਜੀ ਬਾਬਾ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਇਹ Khalsa ਜੀ ਕੁਝ ਕਹਿਣਾ ਚਾਹੁੰਦੇ ਸੀ ਯਾਤਰਾ ਦੇ ਰਿਲੇਟਡ, ਯਾਤਰਾ ਦੇ ਬਾਰੇ ਕਹਿੰਦੇ ਸੀ ਆਪਾਂ ਕੋਈ ਸੁਝਾਅ ਦੇਣਾ ਆਪਣਾ। ਸੋ ਸੁਣ ਲਓ ਸੰਗਤ ਜੀ ਇਹਨਾਂ ਤੋਂ ਵੀ।
ਸੰਗਤ ਜੀ, ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਵਾਸਤੇ ਜੋ ਆ ਰਹੇ ਨੇ, ਸੰਗਤਾਂ ਨੂੰ ਵੀਡੀਓ ਦਿਖਾ ਰਹੇ ਨੇ ਜਾਂ ਅਗਵਾਹ ਫੈਲਾ ਰਹੇ ਨੇ, ਵੀ ਇੱਥੇ ਮੌਸਮ ਖਰਾਬ ਆ, ਇਦਾਂ ਹੋ ਰਿਹਾ, ਪਹਾੜੀਆਂ ਗਿਰ ਰਹੀਆਂ ਨੇ ਜਾਂ ਕੁਝ ਵੀ ਹੋ ਰਿਹਾ, ਠੀਕ ਹੈ, ਉਹ ਅਗਵਾ ਤੋਂ ਤੁਸੀਂ ਬਚੋ, ਕਿਉਂਕਿ ਅਸੀਂ ਛੱਬੀ ਤਰੀਕ ਤੋਂ ਤੁਰੇ ਹੋਏ ਆ, ਅੱਜ ਸਾਨੂੰ ਉਨੱਤੀ ਤੀਹ ਤੀਹ ਤਰੀਕ ਹੋ ਗਈ।
ਤੀਹ ਹੋ ਗਈ। ਹਾਂਜੀ ਹਾਂਜੀ।
ਠੀਕ ਹੈ, ਦੋ ਹਜ਼ਾਰ ਚੌਵੀ ਦੀ ਅਸੀਂ ਜੋ ਕਰ ਰਹੇ ਹਾਂ ਵਿਚਾਰ।
ਹਾਂਜੀ।
ਤੇ ਅਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਗੋਬਿੰਦ ਘਾਟ ਤੋਂ ਚੜ੍ਹ ਕੇ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਮਹਾਰਾਜ ਦੇ ਦਰਸ਼ਨ ਕਰਕੇ ਆ ਗਏ ਥੱਲੇ ਤੱਕ।
ਹਾਂਜੀ।
ਬਹੁਤ ਵਧੀਆ ਮੌਸਮ ਆ, ਕੋਈ ਰੁਕਾਵਟ ਨਹੀਂ, ਕੁਛ ਨਹੀਂ ਗਾ, ਠੀਕ ਹੈ।
ਹਾਂਜੀ,
ਸੰਗਤ ਨੂੰ ਸਾਰੀ ਨੂੰ ਬੇਨਤੀ ਹੈ ਵੀ ਚੜ੍ਹਾਈ ਚੜ੍ਹਨ ਵਾਲੀ ਵੀ ਪਿਆਰ ਨਾਲ ਚੜ੍ਹਾਈ ਚੜ੍ਹੋ, ਉਤਰਨੇ ਵਾਲੀ ਵੀ ਪਿਆਰ ਨਾਲ ਉਤਰੋ, ਪਰ ਗਵਾਹ ਵਿੱਚ ਨਾ ਆਵੋ ਕਿਸੇ ਦੇ, ਠੀਕ ਹੈ।
ਹਾਂਜੀ। ਹਾਂਜੀ।
ਤੇ ਬਹੁਤ ਗਲਤ ਵੀਡੀਓ ਪਾਉਂਦੇ ਨੇ, ਉਹ ਵੀਡੀਓ ਤੋਂ ਬਚੋ, ਜਿੰਨਾ ਵੀ ਬਚਿਆ ਜਾਂਦਾ ਬਚੋ।
ਹਾਂਜੀ।
ਦੇਖੋ ਚੜ੍ਹਾਈ ਆ, ਆਪਣਾ ਪਾਣੀ ਧਾਣੀ ਨਾਲ ਲੈ ਕੇ ਚੱਲੋ, ਹਨਾ।
ਹਾਂਜੀ ਹਾਂਜੀ।
ਹੋਟਲ ਤਾਂ ਚਲੋ Waheguru ji ਹੈਗੇ ਨੇ, ਜਿੱਥੋਂ ਮਾ ਆਪਣਾ ਖਾਣਾ ਪੀਣਾ ਖਾ ਪੀ ਲਓ, ਅੱਗੇ ਲੰਗਰ ਵੀ ਹੈਗੇ ਨੇ, ਮੈਡੀਕਲ ਹਾਲ ਵੀ ਹੈਗਾ, ਪੂਰੀਆਂ ਸੁਵਿਧਾ ਦਿੱਤੀਆਂ ਹੋਈਆਂ ਨੇ ਮੈਨੇਜਮੈਂਟ ਨੇ।
ਹਾਂਜੀ। ਹਾਂਜੀ ਹਾਂਜੀ।
ਜੇ ਮੌਸਮ ਗਲਤ ਹੋਊਗਾ ਤਾਂ ਹੇਮਕੁੰਟ ਸਾਹਿਬ ਤੋਂ ਥੱਲੇ ਤੱਕ, ਗੋਬਿੰਦ ਘਾਟ ਤੱਕ, ਗੋਬਿੰਦ ਘਾਟ ਤੋਂ ਰਿਸ਼ੀਕੇਸ਼ ਤੱਕ ਸਾਰੀ ਖਬਰ ਪਹੁੰਚਦੀ ਆ।
ਹਾਂਜੀ।
ਉੱਥੇ ਸੰਗਤਾਂ ਨੂੰ ਸਾਰਾ ਕੁਝ ਸਮਝਾਇਆ ਜਾਂਦਾ ਵੀ ਇੱਥੇ ਮੌਸਮ ਖਰਾਬ ਆ, ਕਿਵੇਂ ਨਹੀਂ, ਉਹ ਰੋਕਦੇ ਨਹੀਂ, ਐਂ ਨਹੀਂ ਕਿ ਵੀ ਰੋਕਦੇ ਨਹੀਂ, ਪਰ ਆਪਣਾ ਆਪਦੇ ਧਿਆਨ ਨਾਲ ਚੱਲੋ। ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲਈ ਨਾ ਧਿਆਨ ਨਾਲ ਆਵੋ ਤੇ ਧਿਆਨ ਨਾਲ ਜਾਵੋ, ਕੋਈ ਉਹ ਨਾ ਕਰੋ। ਮੌਸਮ ਬਿਲਕੁਲ ਸਹੀ ਹੈ ਇਸ ਟਾਈਮ, ਜਾਂ ਮੌਸਮ ਖਰਾਬ ਹੋਊਗਾ ਉਹ ਮੈਨੇਜਮੈਂਟ ਤੁਹਾਨੂੰ ਆਪਣੇ ਆਪ ਵੀਡੀਓ ਪਾਉਂਦੀ ਰਹਿੰਦੀ ਹੈ।
ਹਾਂਜੀ।
ਇੰਨੀ ਕੁ ਵਿਚਾਰ ਸਾਂਝੀ ਕਰਨਾ ਜੀ। Waheguru ji ਕਾ
Khalsa, Waheguru ji ਕੀ ਫਤਿਹ। ਬਾਕੀ ਵੇਖੋ ਧੁੱਪ ਵੀ ਬਹੁਤ ਸੋਹਣੀ ਖਿਲੀ ਹੋਈ ਆ ਪੂਰੀ ਇੱਧਰ, ਮਤਲਬ ਕੋਈ ਬਾਰਿਸ਼ ਦਾ ਇੱਥੇ ਕੋਈ ਹੈ ਨਹੀਂ ਹਿਸਾਬ ਕਿਤਾਬ ਅਜੇ। ਨਹੀਂ ਤੇ ਇੱਕ ਹੁੰਦਾ ਨਾ ਮੌਸਮ ਖਰਾਬ ਹੈ ਜਾਂ ਬਾਰਿਸ਼, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਸੋ ਵੱਧ ਤੋਂ ਵੱਧ ਸੰਗਤਾਂ ਆਓ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਸੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਾਕਾ ਜੀ ਕਹਿੰਦੇ ਹੁਣ ਵੀ ਨਿੰਬੂ ਪਾਣੀ ਪੀਣਾ, ਮੈਂ ਕਿਹਾ ਚਲੋ ਪੀ ਲਓ, ਸਸਤਾ ਹੀ ਇਹ ਕੰਮ, ਚਾਲੀ ਕੁ ਰੁਪਏ ਦਾ ਗਲਾਸ ਦਿੰਦੇ ਆ। ਸੋ ਨਿੰਬੂ ਪਾਣੀ ਪੀ ਲੈਣਾ, ਥੋੜੀ ਤਾਕਤ ਤੁਕਤ ਆ ਜਾਂਦੀ ਆ। ਬਾਕੀ ਆਪਾਂ ਥੱਲੇ ਪਹੁੰਚਣ ਹੀ ਵਾਲੇ ਹੋਣਾ, ਸੋ ਪੀ ਕੇ ਤੇ ਫਿਰ ਚੱਲਦੇ ਆ ਅੱਗੇ। ਨਿੰਬੂ ਪਾਣੀ ਚਾਲੀ ਰੁਪਏ ਦੀ। ਹਾਂਜੀ ਹਾਂਜੀ। ਉਹ ਦੇਖੋ ਜੀ ਆਪਣੇ ਨਾਲ ਦੇ ਆ ਰਹੇ, ਹੌਲੀ ਹੌਲੀ ਗੱਲਾਂ ਬਾਤਾਂ ਕਰਦੇ ਦੋਨੋਂ ਜਣੇ। ਦੇਖੋ ਆਪਣੇ ਨਾਲ ਦੇ ਆ ਰਹੇ ਤੇ ਆਹ ਦੇਖੋ ਕਿਸ ਤਰ੍ਹਾਂ ਬੱਚੇ ਭੱਜੇ ਆ ਰਹੇ ਨੇ। ਉਹ ਦੇਖੋ ਆਪਣੀ।
ਗਾਇਸ, ਰਿਸਕ ਨਾ ਲਿਓ।
ਹਾਂ, ਗਾਇਸ ਰਿਸਕ ਕਿਉਂ ਨਾ ਲਿਓ? ਕਿਉਂ?
ਭੱਜਣ ਦਾ ਰਿਸਕ ਨਾ ਲਿਓ।
ਬਾਕੀ ਟੋਏ ਟੋਏ ਫਿਸ਼ ਹੋਈ ਕਿ ਨਹੀਂ?
ਹਾਂ, ਅਸੀਂ ਤੇ ਖੁਦ ਚੱਲਣ ਦੀ ਹਾਰ ਮੰਨੇ ਕਰਦੇ, ਪਰ ਤਾਂ ਵੀ ਚੱਲਣਾ ਹੈ।
ਹੋ ਗਈ। ਚਲੋ ਆਪਣੇ ਚੱਲਣ ਦਾ ਜੇ ਭੱਜੇ ਆ ਰਹੇ ਤੁਸੀਂ, ਜੇ ਤੁਸੀਂ ਕਹਿ ਰਹੇ ਹੋ ਕੋਈ ਚੱਲਿਆ ਨਹੀਂ ਯਾਰ, ਤੁਸੀਂ ਭੱਜ ਭੱਜ ਕੇ ਆ ਰਹੇ ਜੇ।
ਕੋਈ ਪੇੜ ਨਾ ਤੋੜਿਓ, ਕੋਈ ਪੱਥਰ ਨਾ ਕੱਢਿਓ, ਜੇ ਕੱਢਿਆ ਤਾਂ ਪੂਰਾ ਪਹਾੜ ਡਿੱਗ ਜਾਣਾ। ਤੇ ਜੇ ਜੇ ਤੁਸੀਂ ਇੱਕ ਪੱਤਾ ਵੀ ਕੱਟਤਾ ਫਿਰ ਦੁਖੀ ਹੋਣਾ।
ਠੀਕ ਹੈ ਜੀ, ਠੀਕ ਹੈ। ਕੀ ਬੋਲਣਾ ਬੋਲੋ।
ਹੈਲੋ।
ਸਾਨੂੰ ਇੱਥੇ ਯਾਤਰਾ ਤੇ ਆਉਣਾ ਚਾਹੀਦਾ ਹੈ?
ਚਾਹੀਦਾ ਹੈ, ਪਰ ਸਾਰੀ ਸੇਫਟੀ ਦੇ ਨਾਲ।
ਚਾਹੀਦਾ।
ਸੇਫਟੀ ਨਾਲ ਆਉਣਾ ਚਾਹੀਦਾ ਹਨਾ?
ਪੂਰੀ ਸੇਫਟੀ ਨਾਲ।
ਸੇਫਟੀ ਹੰਡਰਡ ਹੰਡਰਡ ਪਰਸੈਂਟ ਸੇਫਟੀ ਨਾਲ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹੰਡਰਡ ਪਰਸੈਂਟ ਕੀ ਵਨ ਹੈ ਮੈਂ ਮਿਲ।
ਦੇਖੋ ਸਾਰੀ ਸੰਗਤ ਇੱਥੇ ਬੈਠ ਗਈ ਆ। ਸੋ ਮੈਨੂੰ ਤਾਂ ਸਾਰਿਆਂ ਦਾ ਸ਼ੈਤਾਨ ਜਿਹੜਾ ਨਾ ਚਲਾਕ ਆਹ ਜਿਹੜਾ ਸਾਡਾ ਪਾਇਲਟ ਹੈ ਨਾ, ਇਹ ਸਭ ਤੋਂ ਚਲਾਕ ਲੱਗਾ ਮੈਨੂੰ ਤੇ ਇਹ ਬੱਚਾ ਜਿਹੜਾ ਇਹ ਬਹੁਤ ਜ਼ਿਆਦਾ ਤੇਜ਼ ਆ
ਆ ਆ ਸਾਡਾ ਸਾਡਾ ਪਾਇਲਟ ਆ, ਛੋਟਾ ਪਾਇਲਟ, ਛੋਟਾ ਹੈਲੀਕਾਪਟਰ ਚਲਾ ਕੇ। ਦੱਸ, ਖੜਾ ਹੋ ਕੇ, ਖੜਾ ਹੋ ਕੇ, ਖੜਾ ਹੋ ਕੇ ਦੱਸ ਇੱਥੇ। ਹਾਂ, ਦੱਸ ਹੁਣ,
ਕੀ ਹੋਇਆ?
ਬਹੁਤ।
ਦੱਸ ਕੀ ਹੋਇਆ, ਦੱਸ ਕਿੱਥੋਂ ਕਿੱਥੋਂ ਆਇਆ?
ਫਿਰ ਚੜ੍ਹਾਈ ਵਧੀਆ ਲੱਗੀ ਚੜ੍ਹਨ ਤੇ?
ਬਰਫ
ਹੁਸ਼ਿਆਰਪੁਰ ਤੇ ਆਇਆ ਵਾਂ, ਹੁਸ਼ਿਆਰਪੁਰ ਤੋਂ ਆਇਆ।
ਹਾਂਜੀ, ਹੁਸ਼ਿਆਰਪੁਰ ਤੋਂ ਆਏ? ਅੱਗੇ ਤੁਸੀਂ ਪਠਾਨਕੋਟ ਪਠਾਨਕੋਟ ਤੋਂ ਨਹੀਂ ਦੱਸ ਰਹੇ?
ਹੁਸ਼ਿਆਰਪੁਰ ਨਾਨਕੇ ਆ।
ਅੱਛਾ ਅੱਛਾ,
ਰਾਤੀ ਮੈਂ ਰਾਤੀ ਮੈਂ
ਦਸ, ਬਾਰਿਸ਼ ਬੁਰਿਸ਼ ਕਿੱਦਾਂ ਉੱਥੇ, ਕਿੱਦਾਂ
ਬਾਰਿਸ਼ ਹੁੰਦੀ ਸੀ ਉੱਪਰ?
ਹੁੰਦੀ ਆ।
ਹਾਂ,
ਕਿੱਦਾਂ ਤੂੰ ਉੱਤੋਂ ਕਿ-
ਨਹੀਂ ਹੁੰਦੀ।
ਅੱਛਾ।
ਫਿਰ ਦੱਸੋ।
ਹੋਰ ਤਾਂ ਫਿਰ ਕਿਵੇਂ ਫਿਰ ਫਰੂਟੀਆਂ ਫਰਾਟੀਆਂ, ਠੰਡੇ ਕੋਲਡ ਡਰਿੰਕ ਵਗੈਰਾ ਬਹੁਤ ਪੀਣ ਨੂੰ ਮਿਲੀਆਂ?
ਹੈਂ?
ਫਿਰ ਕੁਛ ਨਹੀਂ ਮਿਲਿਆ? ਬੜਾ ਕੰਮ ਖਰਾਬ। ਇਹ ਬੱਚਾ ਜਿਹੜਾ ਨਾ ਸਭ ਤੋਂ ਖਰਾਬ ਹੈਗਾ। ਅਰੇ ਆਹ ਸਾਰੇ ਬੱਚੇ ਆ ਦੇਖੋ, ਆਹ ਗੁੜੀਆ ਇਹਨਾਂ ਦੇ ਨਾਲ ਆ, ਛੋਟੀ ਗੁੜੀਆ, ਤੇ ਇਹ ਵੀ ਸਹੀ ਆ, ਉਹ ਪਿੱਛੇ ਗੁੜੀਆ ਆ, ਤੇ ਸਾਰੇ ਉਹ, ਪਰ ਇਹ ਬੰਦਾ ਬਹੁਤ ਖਰਾਬ ਆ ਹਨਾ।
ਹਾਂ, ਇਹਦਾ ਨਾ ਨੈਟ ਖੁੱਸਿਆ ਹਰੇ, ਇਹਦਾ ਢਿੱਲਾ ਹੈ ਕਿਹੜਾ ਫੇਰ ਠੀਕ।
ਅੱਛਾ ਅੱਛਾ। ਸੋ ਆ ਨਾਲ ਇਹਨਾਂ ਦੇ ਮੰਮੀ ਪਾਪਾ, ਨਾਲ ਇਹਨਾਂ ਦੇ ਫੈਮਿਲੀ ਮੈਂਬਰ ਹੈਗੇ ਨੇ ਸਾਰੇ। ਸੋ ਸਾਰੇ ਜਿਹੜੇ ਨਾਲ ਆ, ਪਰ ਇਹ ਬੱਚਾ ਜਿਹੜਾ ਨਾ ਸਭ ਤੋਂ ਅੱਗੇ ਅੱਗੇ ਭੱਜਾ ਭੱਜਾ ਜਾਂਦਾ ਤੇ ਬਸ ਠੀਕ ਆ।
ਇਹ ਨੈਟਵਰਕ
ਚਲੋ ਠੀਕ ਆ ਜੀ, ਚੱਲਦੇ ਆ ਅੱਗੇ।
ਠੀਕ ਹੈ ਜੀ।
ਚੰਗਾ ਜੀ।
ਇਹਨੂੰ ਪੁੱਛੋ
ਆਪਾਂ ਫਿਰ ਵੱਡੇ ਹੋ ਕੇ ਕੀ ਬਣਨਾ ਪੜ੍ਹ ਲਿਖ ਕੇ?
ਪਹਿਲੇ
ਪਾਇਲਟ ਬਣਨਾ? ਕਿਹੜਾ, ਘੋੜੇ ਦਾ ਕਿ ਜਾਂ ਇਹਦਾ ਗੱਡੀ ਦਾ?
ਜਹਾਜ਼ ਦਾ ਕਿ ਹੈਲੀਕਾਪਟਰ ਦਾ? ਦੱਸ
ਕਾਹਦੇ ਪਾਇਲਟ ਬਣਨਾ?
ਜਹਾਜ਼ ਦਾ ਮੁੰਨਾ, ਹੋਰ ਕਿਤੇ ਮੈਂ ਘੋੜੇ ਘੋੜੇ ਦੀ ਸਵਾਰੀ ਕਰਨੀ ਆ।
ਓ ਠੀਕ ਹੈ, ਠੀਕ ਹੈ, ਚਲੋ ਠੀਕ ਆ, ਓਕੇ।
ਇਹ ਘੋੜੇ
ਹਾਂ,
ਮੈंने ਤਾਂ ਪਹਿਲਾਂ ਮੈਂ ਕੀ ਬਣਨਾ।
ਘੋੜੇ ਦੀ ਸਵਾਰੀ ਪਾਇਲਟ ਹੁੰਦੀ ਆ।
ਕੀ ਬਣਨਾ ਤੁਸੀਂ?
ਘੋੜੇ ਘੋੜੇ ਦੀ ਸਵਾਰੀ ਪਾਇਲਟ ਹੁੰਦੀ ਆ।
ਅੱਛਾ, ਹਾਂਜੀ ਗਾਇਸ, ਕੀ ਬਣਨਾ ਹੈ ਆਪਨੇ?
ਮੈंने I S.
ਹਾਂ, ਅੱਛਾ ਅੱਛਾ,
ਆਈ ਐਸ ਕਰਨਾ ਵਾ।
ਮੇਰਾ ਮਨ ਕਰਨ ਦਿਆ ਪੁਲਿਸ ਬਣਾ।
ਹਾਂਜੀ, ਪੁਲਿਸ ਬਣਨਾ, ਠੀਕ ਹੈ, ਠੀਕ ਹੈ। ਚਲੋ ਆਓ ਫਿਰ ਆਪਾਂ ਥੋੜੀ ਰੈਕਿੰਗ ਕਰ ਲਈਏ, ਕਿ ਚੱਲ ਲਈਏ, ਥੋੜਾ ਜਿਹਾ ਪਤਾ ਲੱਗ
ਚੱਲ ਜੋਕ ਤੇ ਸੁਣਾ ਦੇ
ਗਾਇਸ ਸਾਰੇ ਬੰਦ ਨਾ ਕਰਿਓ ਹਰੇ,
ਜੇ। ਠੀਕ ਠੀਕ ਹੈ, ਚਲੋ ਆ ਜਾਓ ਫਿਰ ਅੱਗੇ,
ਪੂਰੀ ਵੀਡੀਓ ਵੇਖਿਓ।
ਚਲੋ ਚਲੋ, ਇਹ ਇਹਨਾਂ ਨੇ ਨਹੀਂ ਛੱਡਣਾ ਤੁਹਾਨੂੰ।
ਆ ਜਾਓ, ਆ ਜਾਓ। ਲਓ ਜੀ, ਪਹਿਲੀ ਝਲਕ ਦਿਖਣ ਲੱਗ ਪਈ ਗੱਡੀਆਂ ਦੀ, ਐਂ ਲੱਗਦਾ ਆਪਾਂ ਨੇ ਕਿਸੇ ਹੋਰ ਹੀ ਦੁਨੀਆ 'ਚੋਂ ਆ ਗਏ ਹੁਣ। ਤਿੰਨ ਚਾਰ ਦਿਨ ਹੋ ਗਏ ਆ, ਤਿੰਨ ਕੁ ਦਿਨ ਆਪਾਂ ਨੇ ਕੋਈ ਗੱਡੀਆਂ ਗੁੱਡੀਆਂ ਨਾ ਕੋਈ ਹਾਰਨ ਸੁਣਿਆ, ਨਾ ਕੋਈ ਆਪਾਂ ਪੋਲਿਊਸ਼ਨ ਵੇਖਿਆ ਉੱਪਰ। ਸੋ ਅਜੇ ਦੂਰ ਆ ਕਾਫੀ ਆ ਦੇਖੋ। ਤੇ ਸੋ ਪਹਿਲੀ ਝਲਕ ਜਿਹੜੀ ਗੱਡੀਆਂ ਦੀ ਉਹ ਦਿਖੀ ਆ ਆਪਾਂ ਨੂੰ ਕਿ ਗੱਡੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ, ਨਹੀਂ ਤੇ ਉੱਪਰ ਤੇ ਕੋਈ ਗੱਡੀ ਨਹੀਂ ਦੇਖੀ ਕਿ ਕੁਛ ਨਹੀਂ, ਸਿਰਫ ਘੋੜੇ ਹੀ ਘੋੜੇ ਦੇਖਦੇ ਰਹੇ ਉੱਪਰ। ਸੋ ਚੱਲਦੇ ਆ ਅੱਗੇ, ਅਜੇ ਕਾਫੀ ਦੂਰ ਹੈ ਇੱਥੋਂ, ਮੇਰੇ ਹਿਸਾਬ ਨਾਲ ਅਜੇ ਵਾਹਵਾ ਟਾਈਮ ਲੱਗਣਾ, ਕਿਉਂਕਿ ਇਹ ਤਾਂ ਉੱਪਰ ਦੀ ਅਜੇ ਕਿਤਿਓਂ ਵਲ ਵਲ ਕੇ ਜਾਣਾ ਆਪਾਂ। ਸੋ ਆਪਣੇ ਨਾਲ ਆ ਵੀਰ ਜੀ ਹੈਗੇ ਆ ਤਰਨ ਤਾਰਨ ਤੋਂ, ਤੇ ਆਪਣੇ ਤਾਂ ਨਾਲ ਦੇ ਤੁਹਾਨੂੰ ਪਤਾ ਇਹਨਾਂ ਦਾ ਪਿੰਡ ਹੈਗਾ ਸਹਿਬਾਜਪੁਰ ਹਨਾ, ਬਿਲਕੁਲ ਇਹ ਭਿੱਖੀਵਿੰਡ ਤੇ ਤਰਨ ਤਾਰਨ ਦੇ ਵਿਚਕਾਰ ਜੇ ਪੈਂਦਾ। ਸੋ ਚੱਲਦੇ ਹਾਂ ਆਪਾਂ ਅੱਗੇ। ਤੇ ਪਹਿਲੀ ਵਾਰੀ ਆਏ ਬੇਟਾ ਤੁਸੀਂ? ਪਹਿਲੀ ਵਾਰੀ ਆਏ, ਹਾਂਜੀ ਠੀਕ ਹੈ। ਕਿੰਨੀ ਉਮਰ ਹੈਗੀ ਆਪਣੀ? ਤੇਰਾਂ ਸਾਲ ਦਾ ਆ ਬੇਟਾ, ਤੇ ਮੇਰੇ ਹਿਸਾਬ ਨਾਲ ਤੇ ਛਾਲਾਂ ਹੀ ਮਾਰਦਾ ਆ। ਤੇ ਇੱਕ ਆਪਣਾ ਸ਼ੇਰ ਆ, ਇਹ ਸੋਲਾਂ ਸੋਲਾਂ ਦਾ ਮੇਰੇ ਖਿਆਲ ਹੈਗਾ। ਉਹ ਫਾਈਨਲੀ ਫਾਈਨਲੀ ਆਪਾਂ ਪਹੁੰਚ ਗਏ ਆ ਬਿਲਕੁਲ ਜਿੱਥੋਂ ਸੋਮੋ ਵਗੈਰਾ ਆ ਚੱਲਦੀਆਂ ਗੱਡੀਆਂ, ਉੱਥੇ ਪਹੁੰਚ ਗਏ ਆ। ਤੇ ਹੁਣ ਆਪਾਂ ਇੱਥੋਂ ਦੋ ਹੀ ਜਾਣੇ ਸੋਮੋ ਤੇ ਚੱਲ ਜਾਂਦੇ ਆ, ਦੇਖਦੇ ਆ। ਸੋਮੋ ਪੰਜਾਹ ਪੰਜਾਹ ਰੁਪਏ ਸੋਮੋ ਵਾਲੇ ਲੈਂਦੇ ਨੇ ਇੱਥੋਂ ਚਾਰ ਕਿਲੋਮੀਟਰ ਥੱਲੇ ਨੂੰ। ਸੋ ਸੋਮੋ ਤੇ ਚੱਲਦੇ ਆ। ਤੇ ਸੋ ਸਤਿ ਸ੍ਰੀ Akal. ਸੋ ਦੁਨੀਆਂ ਤੇ ਆ ਗਏ ਆਪਾਂ ਥੱਲੇ, ਜਿੱਥੇ ਗੱਡੀਆਂ, ਮੋਟਰਸਾਈਕਲ, ਬਹੁਤ ਚੀਜ਼ਾਂ ਨੇ। ਉੱਪਰ ਕੋਈ ਨਹੀਂ, ਸਿਰਫ ਘੋੜੇ ਹੀ ਘੋੜੇ ਸੀ। ਸੋ ਠੀਕ ਆ ਜੀ ਸੰਗਤ ਜੀ, ਥੱਲੇ ਆ ਗਏ ਉਸੇ ਜਗ੍ਹਾ ਤੇ ਜਿਸ ਜਗ੍ਹਾ ਤੋਂ ਆਪਾਂ ਸੂਮੋ ਕਰਕੇ ਗਏ ਸੀ ਉੱਪਰੋਂ। ਸੋ ਇਹ ਸਾਹਮਣੇ ਬ੍ਰਿਜ ਵਾਲਾ ਜਿਹੜੇ ਉੱਪਰ ਯਾਤਰਾ ਜਿੱਥੋਂ ਸ਼ੁਰੂ ਹੁੰਦੀ ਆ। ਸੋ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਥੱਲੇ। ਸੋ ਵਧੀਆ ਟਾਈਮ ਨਾਲ ਆਪਾਂ ਆ ਗਏ, ਪੰਜ ਕੁ ਘੰਟੇ ਲੱਗੇ ਆਪਾਂ ਵਧੀਆ ਮਤਲਬ ਬਲੌਗ ਬਲੂਗ ਬਣਾਉਂਦੇ ਆਏ ਆ, ਬਹਿ ਬਹਿ ਕੇ ਆਰਾਮ ਨਾਲ ਰੈਸਟ ਕਰਦੇ, ਕੋਈ ਕਾਹਲੀ ਨਹੀਂ ਕੀਤੀ। ਸੋ ਆਏ ਆ ਤੇ ਹੁਣ ਆਪਾਂ ਉਸ ਦਿਨ ਆਪਾਂ ਸੀੜੀਆਂ ਚੜ੍ਹ ਕੇ ਉੱਪਰ ਪੁਲ ਤੋਂ ਆਏ ਹਾਂ, ਤੇ ਹੁਣ ਆਪਾਂ ਮੇਰਾ ਇਰਾਦਾ ਹੈ ਕਿ ਇੱਧਰ ਦੀ ਚੱਲੀਏ। ਇਹ ਗਲੀ ਪੈਂਦੀ ਇੱਕ ਇੱਧਰ ਦੀ ਵੀ, ਤੁਹਾਨੂੰ ਉਹ ਵੀ ਨਾਲੇ ਦਿਖਾ ਦਈਏ ਤੇ ਨਾਲੇ ਸੋ ਇੱਧਰ ਹੀ ਚੱਲਦੇ ਹਾਂ, ਠੀਕ ਆ। ਉਹ ਚਲੋ ਚੱਲਦੇ ਹਾਂ ਅੱਗੇ। ਤੇ ਇੱਧਰ ਦੀ ਰਸਤਾ ਹੈਗਾ ਗੋਬਿੰਦ ਘਾਟ ਗੁਰਦੁਆਰਾ, ਇੱਧਰ ਲਿਖਿਆ ਵੀ ਹੋਇਆ ਕਿ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਨੂੰ ਜਾਣ ਦਾ ਰਸਤਾ ਇੱਧਰ ਆ। ਸੋ ਜਿਹੜਾ ਨਹੀਂ ਪੌੜੀਆਂ ਜਾਂ ਪੌੜੀਆਂ ਰਸਤੇ ਜਾਣਾ ਚਾਹੁੰਦਾ, ਸੋ ਇਸ ਗਲੀ ਥਾਣੀ ਤੁਸੀਂ ਜਾ ਸਕਦੇ ਜੇ। ਵਧੀਆ ਗਲੀ ਬਣੀ ਹੋਈ ਹੈ, ਦੇਖੋ ਸਿੱਧਾ ਗੁਰਦੁਆਰੇ ਸਾਹਿਬ ਹੀ ਜਾਂਦੀ ਹੈ ਵੀ। ਸੋ ਚੱਲਦੇ ਹਾਂ ਅੱਗੇ। ਬਾਕੀ ਯਾਤਰਾ ਬਹੁਤ ਵਧੀਆ ਰਹੀ ਆਪਣੀ। ਆਪਣੀ ਅੱਜ ਦੀ ਯਾਤਰਾ ਹੈਗੀ ਸੀ ਤੇਰਾਂ ਕਿਲੋਮੀਟਰ, ਜਿਸ ਦੇ ਵਿੱਚ ਆਪਾਂ ਨੌਂ ਕਿਲੋਮੀਟਰ ਪੈਦਲ ਯਾਤਰਾ ਆਏ ਆ ਤੇ ਚਾਰ ਕਿਲੋਮੀਟਰ ਆਪਾਂ ਗੱਡੀ ਦੇ ਉੱਤੇ ਕੀਤੀ। ਸੋ ਬਹੁਤ ਆਨੰਦ ਆਇਆ, ਬਹੁਤ ਨਜ਼ਾਰੇ ਨਾਲ ਯਾਤਰਾ ਕੀਤੀ ਆ ਬਾਬੇ ਦਾ ਨਾਮ ਜਪਦੇ ਜਪਦੇ। ਸੋ ਵਧੀਆ, ਸੋ ਬਿਲਕੁਲ ਸੰਗਤਾਂ ਜਾ ਰਹੀਆਂ ਨੇ। ਸੋ ਹੁਣ ਅੱਜ ਦੀ ਰਾਤ ਆਪਾਂ ਇੱਥੇ ਸਟੇ ਕਰਾਂਗੇ ਤੇ ਸਵੇਰੇ ਆਪਾਂ ਰਿਸ਼ੀਕੇਸ਼ ਸਾਹਿਬ ਨੂੰ ਜਾਵਾਂਗੇ। ਤੇ ਆਪਣੀ ਪੈਦਲ ਯਾਤਰਾ ਜਿਹੜੀ ਉਹ ਅੱਜ ਤੋਂ ਸਮਾਪਤ ਆ, ਤੇ ਸਿਰਫ ਰਹਿ ਗਈ ਆਪਣੀ ਹੁਣ ਸਵੇਰੇ ਕਮ ਸੇ ਕਮ ਦੋ ਸੌ ਅੱਸੀ ਕਿਲੋਮੀਟਰ ਇੱਥੋਂ ਰਿਸ਼ੀਕੇਸ਼ ਆ, ਉੱਥੋਂ ਤੱਕ ਦਾ ਸਫ਼ਰ ਆਪਾਂ ਰਿਸ਼ੀਕੇਸ਼ ਤੱਕ ਦਾ ਆਪਾਂ ਕਰਨਾ ਗੱਡੀ ਤੇ ਜਾਂ ਬੱਸ ਤੇ, ਉਹ ਦੇਖਦੇ ਆ। ਤੇ ਬਾਕੀ ਜੋ ਵੀ ਹੋਏਗਾ ਉਹ ਆਪ ਜੀ ਨੂੰ ਦੱਸ ਦਿੱਤਾ ਜਾਏਗਾ। ਬਾਕੀ ਆ ਬਿਲਕੁਲ ਸਾਹਮਣੇ ਜਿਹੜਾ ਕੱਟ ਆ ਰਿਹਾ ਨਾ, ਉਹ ਇੱਥੋਂ ਲੇਡੀ ਜਾ ਰਹੇ ਨੇ। ਇੱਥੋਂ ਆਪਾਂ ਥੱਲੇ ਨੂੰ ਆ ਸਾਹਮਣੇ ਮਾਰਕੀਟ ਆ ਗਈ ਆ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਦੀ, ਤੇ ਇੱਥੋਂ ਦੋ ਕੁ ਪੌੜੀਆਂ ਸਿਰਫ ਥੱਲੇ ਨੂੰ ਉਤਰਨਾ ਤੇ ਗੁਰਦੁਆਰਾ ਸਾਹਿਬ ਆ ਜਾਂਦਾ। ਇਹ ਇਹ ਦੇਖੋ ਬਸ ਆਹ ਦੇਖੋ, ਆਹ ਗੁਰਦੁਆਰਾ ਸਾਹਿਬ ਆ ਗਏ। ਗੁਰਦੁਆਰਾ ਸਾਹਿਬ ਦੇ ਨਾਲ ਹੀ ਮਾਰਕੀਟ।
ਤੇ ਨਾਲ ਹੀ ਮਾਰਕੀਟ ਦੇ ਨਾਲ ਹੀ ਦੇਖੋ, ਕਰੋ ਦਰਸ਼ਨ ਜੀ, ਗੁਰਦੁਆਰਾ ਸਾਹਿਬ ਆ ਚੁੱਕੇ ਨੇ। ਸੋ ਇਹ ਸਾਰੀ ਮਾਰਕੀਟ ਹੈ ਗੁਰਦੁਆਰਾ ਸਾਹਿਬ ਦੀ। ਨਾਲ ਹੀ ਇੱਥੇ Punjab ਐਂਡ ਸਿੰਧ ਬੈਂਕ the ATM, ਸੇਵਾਦਾਰ ਖੜੇ ਹੋਏ ਆ। ਇਹ ਸਾਹਮਣੇ ਏਟੀਐਮ ਇੱਥੋਂ ਦਾ, ਤੇ ਸੇਵਾਦਾਰ ਖੜੇ ਆ। ਸੋ ਠੀਕ ਆ ਜੀ। ਸੰਗਤ ਜੀ, ਆਪਾਂ ਜਾ ਰਹੇ ਹਾਂ ਉੱਪਰ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦੇ ਉੱਪਰ ਦਰਸ਼ਨ ਕਰਨ। ਸੋ ਇਹ ਸਾਰਾ ਰਸਤਾ ਹੈਗਾ ਥੱਲੇ ਆਉਣ ਦਾ, ਤੇ ਆਪਾਂ ਮਹਾਰਾਜ ਜੀ ਦੇ ਦਰਸ਼ਨ ਕਰੀਏ। ਇਹ ਗੁਰਦੁਆਰਾ ਸਾਹਿਬ ਹੈ ਗੋਬਿੰਦ ਘਾਟ ਗੁਰਦੁਆਰਾ ਸਾਹਿਬ।
ਸਾਚੇ ਨਾਮ ਕੀ ਲਾਗੈ ਭੂਖ, ਖਾਏ ਚੱਲੀਐ ਦੂਖ। ਪੁੱਤ ਭੂਖੈ ਖਾਏ ਚੱਲੀਐ ਦੂਖ।
ਸੋ ਇੱਧਰ ਕੜਾਹ ਪ੍ਰਸ਼ਾਦ ਨੂੰ ਕਿਰਪਾਨ ਭੇਟਾ ਕੀਤੀ ਜਾਂਦੀ ਹੈ ਜੀ। ਪਰ ਡੈਕੋਰੇਸ਼ਨ ਚੈੱਕ ਕਰੋ, ਸੋਹਣਾ ਬੜਾ ਦਰਬਾਰ ਸਾਹਿਬ ਸਜਾਇਆ ਆ। ਦੇਖੋ ਜੀ, ਬਾਕੀ ਇਹ ਸਾਰਾ ਦਰਬਾਰ ਸਾਹਿਬ ਹੈ। ਇੱਧਰ ਉੱਪਰਲੀ ਸਾਈਡ ਦੇ ਕਮਰੇ, ਇੱਧਰ ਹਾਲ ਆ, ਤੇ ਸਾਰਾ ਬਹੁਤ ਸੋਹਣਾ ਦਰਬਾਰ ਸਾਹਿਬ ਸਜਾਇਆ ਆ। ਸੋ ਇੱਥੋਂ ਥੱਲੇ ਜਾ ਰਹੇ ਹਾਂ ਵਾਪਸ ਆਪਾਂ ਮੱਥਾ ਟੇਕ ਕੇ। ਥੱਲੇ ਜਾਂਦੇ ਆ ਬਿਲਕੁਲ ਸੱਜੇ ਹੱਥ, ਰਾਈਟ ਹੈਂਡ ਸਾਈਡ, ਸੱਜੇ ਹੱਥ ਲੰਗਰ ਹਾਲ ਹੈ ਜੀ, ਜਿੱਥੇ ਤੁਸੀਂ ਪ੍ਰਸ਼ਾਦਾ ਛਕ ਸਕਦੇ ਹੋ, ਚਾਹ ਛਕ ਸਕਦੇ ਹੋ। ਸੋ ਠੀਕ ਆ ਜੀ। ਸੰਗਤ ਜੀ, ਇੱਕ ਹੋਰ ਇਨਫੋਰਮੇਸ਼ਨ ਸੀ ਕਿ ਜਿਹੜੇ ਸੰਗਤਾਂ ਗੋਬਿੰਦ ਘਾਟ ਤੋਂ ਵਾਪਸ ਰਿਸ਼ੀਕੇਸ਼ ਵਗੈਰਾ, ਰਿਸ਼ੀਕੇਸ਼ ਸਾਹਿਬ ਨੂੰ ਜਾਣਾ ਚਾਹੁੰਦੀਆਂ ਹਨ, ਉਹਨਾਂ ਦੀ ਜੋ ਆਪਣੇ ਮਤਲਬ ਬੱਸ ਤੇ ਜਾਣਾ ਚਾਹੁੰਦੀਆਂ ਹਨ ਤੇ ਉਹ ਇੱਥੋਂ ਬੁੱਕ ਹੋਏਗੀ। ਮੈਂ ਤੁਹਾਨੂੰ ਦੱਸਦਾ ਕਿਹੜੀ ਜਗ੍ਹਾ ਤੋਂ। ਤੇ ਜਿਹੜੇ ਗੱਡੀ ਤੇ ਜਾਣਾ ਚਾਹੁੰਦੇ ਹਨ, ਗੱਡੀ ਉਹ ਤੁਹਾਨੂੰ ਪਾਰਕਿੰਗ ਦੇ ਵਿੱਚੋਂ ਹੀ ਮਿਲੇਗੀ, ਜੋ ਕਿ ਤਕਰੀਬਨ ਹਜ਼ਾਰ ਗਿਆਰਾਂ ਸੌ ਰੁਪਏ ਦੇ ਵਿੱਚ ਮਿਲੇਗੀ। ਜੋ ਬੱਸ ਹੈ ਉਹ ਸੱਤ ਸੌ ਰੁਪਇਆ ਪਰ ਸੀਟ ਦੇ ਹਿਸਾਬ ਨਾਲ ਮਿਲੇਗੀ। ਸੋ ਆਹ ਜੋ ਸਾਹਮਣੇ ਅੰਕਲ ਜੀ ਆ, ਸਾਹਮਣੇ ਨਾ ਬੋਰਡ ਲੱਗਾ ਆ ਬਿਲਕੁਲ, ਇਹ ਸਾਹਮਣੇ ਅੰਕਲ ਜੀ ਬੈਠੇ ਹੋਏ ਨੇ, ਇਹ ਬੱਸਾਂ ਬੁੱਕ ਕਰਦੇ ਨੇ। ਠੀਕ ਆ ਜੀ। ਸੋ ਇਹ ਇਹਨਾਂ ਦਾ ਅੰਕਲ ਜੀ ਦਾ ਟਾਈਮ ਹੈਗਾ ਜੇ, ਇਹਨਾਂ ਨਾਲ ਅੰਕਲ ਜੀ ਦਾ ਟਾਈਮ ਹੈਗਾ ਤੇ ਸ਼ਾਮੀ ਚਾਰ ਵਜੇ ਤੋਂ ਲੈ ਕੇ ਤੇ ਰਾਤ ਦੇ ਅੱਠ ਵਜੇ ਤੱਕ ਮੇਰੇ ਖਿਆਲ ਬੁੱਕ ਕਰਦੇ ਜੇ। ਸੋ ਇਹ ਟਾਈਮ ਦੇ ਵਿੱਚ ਵਿੱਚ ਤੁਸੀਂ ਆਪਣੀ ਬੱਸ ਬੁੱਕ ਕਰਵਾ ਸਕਦੇ ਜੇ। ਸੱਤ ਸੌ ਰੁਪਇਆ ਪਰ ਸਵਾਰੀ ਦੇ ਹਿਸਾਬ ਨਾਲ ਇਹ ਪੈਸੇ ਲੈਂਦੇ ਜੇ ਗੁਰਦੁਆਰਾ ਗੋਬਿੰਦ ਘਾਟ ਤੋਂ ਲੈ ਕੇ ਰਿਸ਼ੀਕੇਸ਼ ਸਾਹਿਬ ਵਾਸਤੇ, ਜੋ ਕਿ ਸਵੇਰੇ ਛੇ ਵਜੇ ਬੱਸ ਚੱਲਦੀ ਆ ਤੇ ਸੋ ਸ਼ਾਮ ਨੂੰ ਹੀ ਇੱਕ ਦਿਨ ਪਹਿਲਾਂ ਬੱਸ ਬੁੱਕ ਕਰਵਾਉਣੀ ਪੈਂਦੀ ਆ। ਸੋ ਠੀਕ ਆ ਜੀ, ਇਹ ਤੁਹਾਨੂੰ ਇਨਫੋਰਮੇਸ਼ਨ ਦੇਣੀ ਬਹੁਤ ਜ਼ਰੂਰੀ ਸੀ, ਇਸ ਕਰਕੇ ਮੈਂ ਸੋਚਿਆ ਕਿ ਚਲੋ ਇਹ ਵੀ ਇਨਫੋਰਮੇਸ਼ਨ ਦੇ ਹੀ ਦਈਏ। ਸੋ ਇੱਧਰ ਗੁਰਦੁਆਰਾ ਸਾਹਿਬ ਦੀ ਐਂਟਰੀ ਅੰਦਰ, ਇੱਧਰ ਹੀ ਲੰਗਰ ਹਾਰ ਤੇ ਇੱਧਰ ਹੀ ਦਰਬਾਰ ਸਾਹਿਬ ਹੈ, ਇੱਧਰ ਹੀ ਕਮਰੇ ਮਿਲਣ, ਇੱਧਰ ਹੀ ਸਭ ਕੁਝ, ਮਤਲਬ ਉੱਪਰ ਹਾਲ ਵਗੈਰਾ ਕਮਰੇ ਵਗੈਰਾ ਵੀ ਇੱਧਰ ਹੀ ਹਨ। ਸੋ ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ। ਅੱਜ ਦੀ ਆਪਣੀ ਤੇਰਾਂ ਕਿਲੋਮੀਟਰ ਦੀ ਪੈਦਲ ਯਾਤਰਾ ਸਮਾਪਤ ਹੋ ਗਈ ਆ। ਹੁਣ ਸਵੇਰੇ ਆਪਾਂ ਇੱਥੋਂ ਆਪਣੀ ਗੱਡੀ ਜਾਂ ਕੋਈ ਬੱਸ ਲੈ ਕੇ ਆਪਾਂ ਰਿਸ਼ੀਕੇਸ਼ ਸਾਹਿਬ ਗੁਰਦੁਆਰਾ ਸਾਹਿਬ ਜਾਵਾਂਗੇ। ਸੋ ਇਹ ਸੀ ਆਪਣਾ ਬਲੌਗ ਤੇ ਆਸ ਕਰਦੇ ਤੁਹਾਨੂੰ ਬਲੌਗ ਵਧੀਆ ਵਧੀਆ ਲੱਗਾ ਹੋਵੇਗਾ। ਸੋ ਜਿਹੜੇ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਵਾਹਿਗੁਰੂ ਜੀ ਕਾ Khalsa, Waheguru ji ਕੀ ਫਤਿਹ।